ਅੱਜ ਸਾਡੇ ਕੋਲੇ ਭੈਣ ਆਈ ਆ ਸੰਦੀਪ ਕੌਰ, wife of Kuldeep Singh, ward number 11 ਤੋਂ। ਤੇ ਇਸ ਭੈਣ ਨੂੰ ਜਗ੍ਹਾ ਲੈ ਕੇ ਦਿੱਤੀ ਆ ਤੇ ਆਪਣੇ ਬਾਊ ਹੋਰੀ ਜਿਹੜੇ ਕੇਵਲ ਕ੍ਰਿਸ਼ਨ ਅਰੋੜਾ ਜੀ ਤੇ ਨਾਲ ਧਰਮ ਪਤਨੀ ਵੱਲੋਂ ਇਹਨਾਂ ਨੂੰ 10,000 ਰੁਪਏ ਦੀ ਸੇਵਾ ਦਿੱਤੀ ਗਈ ਆ। ਜਗ੍ਹਾ ਦੇ ਵਿੱਚ 10,000 ਰੁਪਏ ਦੀ ਸੇਵਾ ਲਈ ਹਿੱਸਾ ਪਾਇਆ ਗਿਆ ਵਾ। ਬੜੀ ਵੱਡੀ ਗੱਲ ਆ ਜੀ। ਬਾਊ ਹੋਰੀ ਹਰ ਥਾਂ ਥਾਂ ਤੇ ਮਦਦ ਕਰਦੇ ਰਹਿੰਦੇ ਨੇ, ਚਾਹੇ ਆ ਪਰਸੋਂ ਸਾਨੂੰ ਰਾਸ਼ਨ ਦੀ ਸੇਵਾ ਦੇ ਗਏ ਨੇ, ਚਾਹੇ ਗਊਸ਼ਾਲਾ ਦੀ ਸੇਵਾ ਹੋਵੇ, ਚਾਹੇ ਬਲੱਡ ਕਮੇਟੀਆਂ ਚੋਂ, ਚਾਹੇ ਬੂਟਿਆਂ ਦੇ ਵਾਸਤੇ ਸੇਵਾ ਲੈਣੀ ਹੋਵੇ, ਤੇ ਅਸੀਂ ਬਾਊ ਹੋਰਾਂ ਨੂੰ ਯਾਦ ਕਰ ਲਈਦਾ ਵਾ। ਤੇ ਬਾਊ ਹੋਰਾਂ ਨੇ ਕਦੀ ਸਾਨੂੰ ਨਾ ਨਹੀਂ ਕੀਤੀ। ਤੇ ਅੱਜ ਵੀ ਇਹ ਬੜੀ ਵੱਡੀ ਇੱਕ ਇਹਨਾਂ ਨੇ ਸੇਵਾ ਦਾ ਉਪਰਾਲਾ ਕੀਤਾ ਵਾ ਕਿ ਜਿਹੜਾ 10,000 ਰੁਪਈਆ ਇਸ ਭੈਣ ਨੂੰ ਜਿਹੜੀ ਜਗ੍ਹਾ ਲੈਣ ਵਾਸਤੇ 10,000 ਰੁਪਏ ਦੀ ਸੇਵਾ ਦਿੱਤੀ ਆ। ਤੇ ਅਸੀਂ ਸਾਰੀਆਂ ਸੁਸਾਇਟੀਆਂ ਵੱਲੋਂ ਤੇ ਭਿੱਖੀਵਿੰਡ ਵੱਲੋਂ ਤੇ ਕਚਹਿਰੀਆਂ ਵੱਲੋਂ ਬਾਊ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਏਡੀ ਵੱਡੀ ਜਿਹੜੀ ਇਹਨਾਂ ਸੇਵਾ ਨਿਭਾਈ ਆ ਕਿ ਕਿਸੇ ਨੂੰ ਇੱਕ ਜਗ੍ਹਾ ਲੈ ਕੇ ਦੇ ਦੇਣੀ ਬੜੀ ਵੱਡੀ ਗੱਲ ਹੁੰਦੀ ਆ ਕਿ 10,000 ਰੁਪਈਆ ਆਪਣੇ ਵੱਲੋਂ ਇਹਨਾਂ ਸੇਵਾ ਦੇ ਵਿੱਚ ਹਿੱਸਾ ਪਾਇਆ ਵਾ। ਤੇ ਅਸੀਂ ਬਾਊ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਰ ਜਗ੍ਹਾ ਸਾਡਾ ਸਾਥ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।